ਜੇ ਮੈਂ ਭੱਜਦਾ, ਮੈਨੂੰ ਫਿਰ ਨਾ ਲਗਾ।
ਖਰਾਬ ਸੀ, ਥੱਲੇ ਬੈਠੇ ਸੀ, ਉਹ ਠੀਕ।
ਨੇ ਜੋ ਗਰੀਬਾਂ ਦੇ ਪੇਟ ਤੇ ਲੱਤ ਮਾਰੀ ਹੈ ਬੀਜੇਪੀ ਦੀ ਸਰਕਾਰ ਨੇ, ਉਹਦਾ ਵਿਰੋਧ ਕਰਨ ਦੇ ਵਾਸਤੇ ਦੇਸ਼ ਦੇ ਕੋਨੇ-ਕੋਨੇ 'ਚ ਕਾਂਗਰਸ ਪਾਰਟੀ ਵੱਲੋਂ ਮਨਰੇਗਾ ਬਚਾਓ ਦੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਅੱਜ ਦੇਸ਼ ਦੇ ਨਾਭੇ ਹਲਕੇ 'ਚ ਮਨਰੇਗਾ ਬਚਾਓ ਸਕੀਮ ਦਾ, ਕਾਲੇ ਕਾਨੂੰਨ ਦਾ ਵਿਰੋਧ ਕਰਨ ਲਈ ਹਿੰਦੁਸਤਾਨ ਦੀ ਕਾਂਗਰਸ ਦੇ ਜਨਰਲ ਸਕੱਤਰ, ਸਾਬਕਾ ਮੁੱਖ ਮੰਤਰੀ ਉਹਨੇ ਜਾ ਕੇ ਇਸ ਕਾਲੇ ਕਾਨੂੰਨ ਦਾ ਵਿਰੋਧ ਕਰ ਰਹੇ ਨੇ। ਰਾਜਾ ਅਮਰਿੰਦਰ ਸਿੰਘ ਵੜਿੰਗ ਜੀ, ਇਸ ਨਾਭੇ ਪਟਿਆਲੇ ਪਾਰਲੀਮੈਂਟ ਦੇ ਮੈਂਬਰ ਧਰਮਵੀਰ ਗਾਂਧੀ ਜੀ, ਕਾਕਾ ਗੁਰਕੀਰਤ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ ਬੋਲ ਕੇ ਗਏ ਨੇ। ਕਾਂਗਰਸ ਪਾਰਟੀ ਦੇ
ਤਸ਼ੱਦਦ ਹੋਇਆ, ਲੇਕਿਨ ਅੱਜ ਇਕੱਠੇ ਹੋ ਕੇ ਤੁਸੀਂ ਦੱਸ ਦਿੱਤਾ, ਤੁਸੀਂ ਸਾਰੇ ਸਾਧੂ ਸਿੰਘ ਦੇ ਨਾਲ ਹੈ ਔਰ ਆਉਣ ਵਾਲੇ ਟਾਈਮ ਮੁੜ ਕੇ ਸਾਧੂ ਸਿੰਘ ਫੇਰ ਆਏਗਾ।
ਕਰ ਗਏ ਤਾਂ ਭਾਈ ਪੰਜਾਬ ਦਾ ਭਵਿੱਖ ਉਹ ਹੋਣਾ ਹੈ ਜੋ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਹੈ। ਜੋ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਹਾਲ ਹੈ, ਉਹ ਪੰਜਾਬ ਦਾ ਭਵਿੱਖ ਬਣ ਜਾਣਾ ਹੈ। ਇੱਕ ਸਿਆਣੇ ਬੰਦੇ ਨੇ ਕਹਾਵਤ ਸੁਣਾਈ ਸੀ, ਕਿਹਾ ਸੀ, ਪਾਸ਼ਕ ਸੀ ਗੁਰੂ ਸਾਹਿਬ ਦਾ, ਸੇਵਾਦਾਰ ਸੀ, ਪਵਿੱਤਰ ਗੰਗਾ ਜਲ 'ਚ ਜਾ ਕੇ ਇਸ਼ਨਾਨ ਕੀਤਾ ਸੀ, ਐਸਾ ਵਰਦਾਨ ਦੇ ਦਿਓ ਤੁਹਾਡੀ ਸਾਰੀ ਜ਼ਿੰਦਗੀ ਸੇਵਾ।
और राहुल जी ने कहा कि सबका संगठन है, सब अपने हित लिए लड़ाई लड़ते हैं, लेकिन मजदूरों के हित में लड़ने वाला कोई नहीं है। और इसलिए मजदूरों की लड़ाई कांग्रेस पार्टी लड़ेगी और पूरे देश में लड़ाई जारी है। और इस बात का विश्वास हम दिलाते हैं, मोदी फिर यू टर्न मारेगा और ये मनरेगा कानून फिर से लागू करेगा, और नहीं किए तो हमारी सरकार बनेगी तो हम फिर से मनरेगा कानून लागू भगवंत मान जी, अब आप पार्टी तो बिल्कुल बीजेपी के बी टीम है।
ਪੰਜਾਬ ਸਰਕਾਰ ਕਹਾਂ?
केजरीवाल जी की बोलती बंद है, कुछ नहीं बोल रहे हैं। वो संजय सिंह जी हैं, केवल राज्यसभा में वही भर बोलते दिखाई देते हैं। बचत न सिसोदिया जी बोल रहे हैं, न केजरीवाल बोल रहे हैं। अब तो ये है कि केजरीवाल जी खांसी बंद हो गई है ना, अब पूरा दिल्ली वाले खांस रहे हैं। ना ना, ये अकाली के वो तो कोशिश कर रहे हैं राज्यपाल के यात्रा, समझौता यात्रा जो चल रहा है, लेकिन अंदर अंदर जो इनकी जो समझौता है वो आम आदमी पार्टी के साथ।
ਬੀਜੇਪੀ ਦਾ
भी आप देख लीजिए, आजकल उसके जो ट्रोल आर्मी है वो ट्रोल नहीं कर रहे हैं, आजकल कमेंट करना बंद कर दिए हैं।
ਪੰਜਾਬ ਦੇ ਅੰਦਰ ਚੀਜ਼ ਬਚੀ ਨਹੀਂ। ਵਾਰ-ਵਾਰ ਤੁਸੀਂ ਹਰ ਰੋਜ਼ ਪੱਤਰਕਾਰ ਸਾਥੀ ਤੁਹਾਨੂੰ ਪੁੱਛਦੇ ਹੈ, ਅਸੀਂ ਤੁਹਾਨੂੰ ਦੱਸਦੇ ਹਾਂ ਕਿ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਪਰ ਮੈਂ ਇੱਕ ਗੱਲ ਇੱਥੇ ਜ਼ਰੂਰ ਕਹਿਣੀ ਚਾਹੁੰਦਾ, ਭਗਵੰਤ ਮਾਨ ਦੀ ਸਰਕਾਰ ਮੁਕੰਮਲ ਤੌਰ ਤੇ ਫੇਲ ਹੋ ਗਈ ਹੈ। ਮੁੱਖ ਮੰਤਰੀ ਸਾਹਿਬ ਮੁਕੰਮਲ ਤੌਰ ਤੇ ਫੇਲ ਹੋ ਗਿਆ, ਝਾੜੂ ਮੁਕੰਮਲ ਤੌਰ ਤੇ ਫੇਲ ਹੋ ਗਈ ਹੈ। ਲੇਕਿਨ ਬੀਜੇਪੀ ਜਿਹੜੀ ਕੇਂਦਰ ਦੇ ਵਿੱਚ 11-12 ਸਾਲ ਤੋਂ ਸਰਕਾਰ ਦੇ ਵਿੱਚ ਹੈ, ਜਿਨ੍ਹਾਂ ਕੋਲੇ ਐਨਆਈਏ ਹੈ, ਜਿਨ੍ਹਾਂ ਕੋਲੇ ਸਾਰੀਆਂ ਬਾਰਡਰ ਸਿਕਿਉਰਿਟੀ ਫੋਰਸਿਸ ਹੈ, ਮੈਨੂੰ ਲੱਗਦਾ ਜਦੋਂ ਇਹੋ ਜਿਹੀਆਂ ਘਟਨਾ ਹੋ ਰਹੀਆਂ ਨੇ ਪੰਜਾਬ ਦੇ ਅੰਦਰ ਔਰ ਬਹੁਤ ਸਾਲਾਂ ਤੋਂ ਹੋ ਰਹੀਆਂ ਨੇ, ਮਗਰਲੇ 4 ਸਾਲਾਂ ਤੋਂ, ਬੀਜੇਪੀ ਵੀ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ। ਬੀਜੇਪੀ ਇੰਤਜ਼ਾਰ ਕਰ ਰਹੀ ਹੈ ਹਾਲਾਤ ਖਰਾਬ ਹੋਣਗੇ ਤਾਂ ਫੇਰ ਅਸੀਂ ਇਹ ਪੰਜਾਬ ਦੇ ਲੋਕਾਂ ਨੂੰ ਕਵਾਂਗੇ ਕਿ ਹੁਣ ਸਾਨੂੰ ਇੱਕ ਮੌਕਾ ਦਿਓ, ਅਸੀਂ ਤੁਹਾਡੇ ਹਾਲਾਤ ਠੀਕ ਕਰਾਂਗੇ। ਇਹ ਬੀਜੇਪੀ ਦੀ ਸਾਜ਼ਿਸ਼ ਹੈ, ਕਿਉਂਕਿ ਬੀਜੇਪੀ ਦੀਆਂ ਏਜੰਸੀਜ਼ ਇਹ ਦੇਖ ਰਹੀਆਂ ਹਨ ਕਿ ਪੰਜਾਬ ਦੇ ਹਾਲਾਤ ਖਰਾਬ ਹੋਣ ਤੇ ਅਸੀਂ ਕੋਈ ਨਾ ਕੋਈ ਚਾਂਸ ਲੈ ਕੇ ਇੱਥੇ ਆਪਣਾ ਮੌਕਾ ਪ੍ਰਸਤੀ ਕਰੀਏ। ਦੇਖਦਾ ਕਿ ਬੜੀ ਦੁਖਦਾਈ ਘਟਨਾ ਹੈ ਕਿ ਅਗਰ ਮੂਸੇਵਾਲੇ ਦੇ ਪਰਿਵਾਰ ਨੂੰ ਥਾਣੇ ਜਾ ਕੇ ਧਰਨਾ, ਇਨਸਾਫ ਵਾਸਤੇ ਧਰਨਾ ਲਾਉਣਾ ਪਵੇ, ਉਹ ਕੀ ਕਹਿੰਦੇ ਆ? ਉਹ ਤਾਂ ਕਹਿੰਦੇ ਕੰਪਲੇਂਟ ਦਰਜ ਕਰੋ। FIR ਦਰਜ ਕਰਨੀ ਹਰ ਵਿਅਕਤੀ ਦਾ ਮੂਲ ਅਧਿਕਾਰ ਹੈ। ਅਗਰ ਤੁਸੀਂ ਜਾਓਗੇ ਤਾਂ ਤੁਹਾਡੇ ਕਹਿਣ ਤੇ FIR ਦਰਜ ਹੋਣੀ ਚਾਹੀਦੀ ਹੈ। ਉਹ ਤਾਂ ਮੂਸੇਵਾਲੇ ਦਾ ਪਰਿਵਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਲਈ ਆਪਣਾ ਪੁੱਤ ਗਵਾਤਾ, ਪੰਜਾਬੀਅਤ ਦੇ ਲਈ ਉਹਨਾਂ ਦੇ ਪੁੱਤ ਨੇ ਜਾਨ ਦਿੱਤੀ ਹੈ। ਮੈਨੂੰ ਲੱਗਦਾ ਉਹ FIR ਦਰਜ ਕਰਨੀ ਚਾਹੀਦੀ ਹੈ ਉਹਨਾਂ ਦੀ ਕੰਪਲੇਂਟ ਤੇ ਉਦੋਂ ਬਾਅਦ ਉਹਦੇ ਤੇ ਅਗਰ ਕੁਝ ਜਾਂਚ ਪੜਤਾਲ ਕਰਨੀ ਹੈ ਤਾਂ ਉਸ ਤੋਂ ਬਾਅਦ ਕਰਨ। ਲੇਕਿਨ ਜਦੋਂ ਤੁਸੀਂ ਕੰਪਲੇਂਟ ਹੀ ਨਹੀਂ ਲੈ ਰਹੇ ਹੋ ਤੇ ਉਹਨਾਂ ਦੀ ਕੰਪਲੇਂਟ ਤੇ ਕੋਈ ਗੌਰ ਹੀ ਨਹੀਂ ਫਰਮਾ ਰਹੇ ਹੋ, ਤਾਂ ਫਿਰ ਧਰਨਾ ਹੀ ਲਾਉਣਾ ਪਏਗਾ। ਪੂਰੀ ਸਮੁੱਚੀ ਕਾਂਗਰਸ ਭੋਲਾ ਬਾਈ ਜੀ ਦੇ ਨਾਲ, ਮੂਸੇ ਵਾਲੇ ਪਰਿਵਾਰ ਦੇ ਨਾਲ ਚਟਾਨ ਦੇ ਵਾਂਗ ਖੜੀ ਹੈ। ਜੋ ਹੁਕਮ ਹੋਏਗਾ ਪਰਿਵਾਰ ਦਾ, ਅਸੀਂ ਸਾਰੇ ਰਲ ਮਿਲ ਕੇ ਲੜਾਂਗੇ। ਕਿਸੇ ਪ੍ਰਕਾਰ ਦੀ ਕਿਸੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਹੈ, ਸਮਝੌਤਾ ਐਕਸਪ੍ਰੈਸ ਗਵਰਨਰ ਸਾਹਿਬ ਨੇ ਚਲਾਈ ਹੈ। ਹੁਣ ਗਵਰਨਰ ਸਾਹਿਬ ਕਾਹਦੀ ਯਾਤਰਾ ਕਰ ਰਹੇ ਬਈ? ਸਾਡਾ ਅੱਧਾ ਪੰਜਾਬ ਤਾਂ ਬਾਰਡਰ ਤੇ ਹੈ ਤੇ ਸਾਰੀ ਦੁਨੀਆ ਨੂੰ ਪਤਾ ਹੈ ਕਿ ਬਾਰਡਰ ਤੇ ਨਸ਼ਾ ਆ ਰਿਹਾ ਤੇ ਤੁਹਾਡੀ ਐਨਆਈਏ ਕੀ ਕਰ ਰਹੀ ਹੈ ਬਈ? ਤੁਹਾਡੀ ਬਾਰਡਰ ਸਿਕਿਉਰਿਟੀ ਫੋਰਸਸ ਕੀ ਕਰ ਰਹੀ ਹੈ? ਸਿੱਧਾ ਸਿੱਧਾ ਗਵਰਨਰ ਸਾਹਿਬ ਯਾਤਰਾ ਕਰਨ ਦੀ ਬਜਾਏ ਤੁਸੀਂ ਸਮਝੌਤਾ ਕਰਾ ਦਿਓ। ਫਿਰ ਸਾਡਾ ਤਾਂ ਉੱਥੇ ਐਮਪੀ ਵੀ ਨਹੀਂ ਸੀਗਾ। ਕੱਲ ਕਿਹੜੇ ਸੰਵਿਧਾਨ ਵਾਲੇ ਬੰਦੇ ਆਏ ਸੀ? ਸੰਵਿਧਾਨਿਕ ਰੂਪ ਦੇ ਵਿੱਚ ਤਾਂ ਉਹ ਸਾਰੇ ਚੁਣਾਵ ਹਾਰੇ ਹੋਏ ਹੈ ਜਿਹੜੇ ਗਵਰਨਰ ਸਾਹਿਬ ਨਾਲ ਘੁੰਮ ਰਹੇ ਸਨ। ਕੱਲ ਫਿਰੋਜ਼ਪੁਰ ਚ ਗਏ, ਸ਼ੇਰ ਸਿੰਘ ਘੁਬਾਇਆ ਉੱਥੇ ਹੋਣਾ ਚਾਹੀਦਾ, ਜਿਹੜਾ ਸਾਡਾ ਉੱਥੋਂ ਦਾ ਮੈਂਬਰ ਆਫ ਪਾਰਲੀਮੈਂਟ ਹੈ। ਸੋ ਇਸ ਨੂੰ ਸਮਝੌਤਾ ਐਕਸਪ੍ਰੈਸ ਇਸ ਕਰਕੇ ਗਿਆ ਕਿ ਜਿਹੜੇ ਗਵਰਨਰ ਸਾਹਿਬ ਹੈ ਉਹ ਮੀਡੀਏਟਰ ਦਾ ਰੋਲ ਅਦਾ ਕਰ ਰਹੇ ਨੇ ਕਿ ਆਪਾਂ ਬੀਜੇਪੀ ਅਕਾਲੀ ਦਲ ਦਾ ਸਮਝੌਤਾ ਕਰਨਾ ਹੈ, ਫੇਰ ਸ਼ਾਇਦ ਮਾੜਾ ਮੋਟਾ ਸਾਡੀ ਲੜਾਈ ਬਣ ਸਕੇ, ਨਹੀਂ ਤਾਂ ਸਾਡਾ ਕੰਮ ਖਤਮ ਹੈ।
ਪੂਰਾ ਇਕੱਠ ਹੈ ਔਰ ਤੁਸੀਂ ਦੇਖੋ ਲੋਕ ਟਰਾਲੀਆਂ ਟਰੈਕਟਰਾਂ ਤੇ ਆਪ ਮੁਹਾਰੇ ਆ ਰਹੇ ਨੇ। ਔਰ ਕਾਂਗਰਸ ਪਾਰਟੀ ਹੈ ਜਿਨ੍ਹਾਂ ਗਰੀਬਾਂ ਲਈ ਇਹ ਕਾਨੂੰਨ ਲੈ ਕੇ ਆਂਦਾ ਸੀ 2004 'ਚ 100 ਦਿਨ ਦਾ, ਔਰ ਬੀਜੇਪੀ ਦੀ ਸਰਕਾਰ ਨੇ ਇਹ ਕਾਨੂੰਨ ਨੂੰ ਤੋੜ ਕੇ ਕਾਲਾ ਕਾਨੂੰਨ ਲਿਆਂਦਾ ਬਿਨਾਂ ਗਰੰਟੀ ਤੋਂ, ਔਰ ਉਸ ਦੇ ਖਿਲਾਫ ਪੂਰੇ ਹਿੰਦੁਸਤਾਨ 'ਚ ਰਾਹੁਲ ਗਾਂਧੀ ਦੇ, ਖੜਗੇ ਸਾਹਿਬ ਦੇ ਨਿਰਦੇਸ਼ਾਂ ਤੇ ਇਹ ਜਿਹੜਾ ਕਾਲਾ ਕਾਨੂੰਨ ਨਰੇਗਾ ਦਾ ਲਿਆਂਦਾ, ਇਹਨੂੰ ਰੱਦ ਕਰਾਉਣ ਵਾਸਤੇ ਇਹ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਔਰ ਮੈਨੂੰ ਬੜਾ ਅਫਸੋਸ ਹੋਇਆ ਜਿੱਥੇ ਸੈਂਟਰ ਦੀ ਸਰਕਾਰ ਨੇ ਕਾਲਾ ਕਾਨੂੰਨ ਲਿਆਂਦਾ, ਇਹਨੂੰ ਰੱਦ ਕਰਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ, ਔਰ ਸਟੇਟ ਦੀ ਸਰਕਾਰ ਨੇ ਅੱਜ ਮੈਨੂੰ ਬੜਾ ਦੁੱਖ ਹੋਇਆ, ਮਦਦ ਤਾਂ ਸਾਡੀ ਕੀ ਕਰਨੀ ਸੀ, ਪਿੰਡਾਂ 'ਚ ਗੁੰਮਰਾਹ ਕਰਕੇ ਰੋਕਿਆ ਗਿਆ ਕਿ ਰੈਲੀ 'ਚ ਇਕੱਠ ਨਾ ਹੋ ਜੇ। ਗੱਲ ਇਹ ਹੈ, ਰੈਲੀ ਸਾਡੀ ਕੋਈ ਅਜੇ ਵੋਟਾਂ ਦੀ ਨਹੀਂ ਹੈ ਮਾਨ ਸਾਹਿਬ, ਨਾ ਕੋਈ ਇਲੈਕਸ਼ਨ ਹੋ ਰਹੀ ਹੈ। ਅਸੀਂ ਰੈਲੀ ਕੀਤੀ ਆ ਇਹ ਗਰੀਬਾਂ ਦੇ ਹਿੱਤਾਂ ਲਈ। ਬੀਜੇਪੀ ਨੇ, ਮੋਦੀ ਸਾਹਿਬ ਨੇ ਗਰੀਬਾਂ ਦੇ ਪੇਟ ਤੇ ਲੱਤ ਮਾਰੀ ਆ, ਉਹਦਾ ਵਿਰੋਧ ਕਰ ਰਹੇ ਆ। ਔਰ ਸਟੇਟ ਦੀ ਸਰਕਾਰ ਦਾ ਚਾਹੀਦਾ ਸੀ ਸਗੋਂ ਸਾਡੀ ਮਦਦ ਕਰਨੀ ਚਾਹੀਦੀ ਸੀ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗਰੀਬਾਂ ਦੇ ਫੰਕਸ਼ਨ ਦੇ ਵਿੱਚ ਗਰੀਬਾਂ ਦੀ ਮਦਦ ਲੈ ਕੇ ਲੋਕਾਂ ਸਗੋਂ ਉਹਨੂੰ ਹੱਲਾਸ਼ੇਰੀ ਦੇ ਕੇ ਇੱਥੇ ਭੇਜਣਾ ਚਾਹੀਦਾ ਸੀ। ਮੈਨੂੰ ਅਫਸੋਸ ਹੈ ਕਿ ਪਿੰਡਾਂ ਨੂੰ, ਪੰਚਾਇਤਾਂ ਨੂੰ ਡਰਾਇਆ ਗਿਆ, ਧਮਕਾਇਆ ਗਿਆ, ਆਉਣ ਤੋਂ ਰੋਕਿਆ ਵੀ ਗਿਆ।
ਮੈਂ ਸਮਝਦਾ ਨਾਭੇ 'ਚ ਜਿਹੜਾ ਬੜਾ ਭਾਰੀ ਉਤਸ਼ਾਹ ਦੇਖਣ ਨੂੰ ਲੋਕਾਂ 'ਚ ਮਿਲਿਆ ਔਰ ਮੇਰਾ ਖਿਆਲ ਜਿਹੜੀ ਸੰਸਾਰ ਦੀ ਸਭ ਤੋਂ ਵੱਡੀ ਤਸਵੀਰ ਜਾਂ ਸਕੀਮ ਕਾਂਗਰਸ ਪਾਰਟੀ ਨੇ 100 ਦਿਨ ਦੇ ਰੁਜ਼ਗਾਰ ਦਾ ਡਾਕਟਰ ਮਨਮੋਹਨ ਸਿੰਘ ਨੇ 2004 'ਚ ਸ਼ੁਰੂਆਤ ਕੀਤੀ ਸੀ, ਉਹਨੂੰ ਕਿਤੇ ਨਾ ਕਿਤੇ ਉਪਰਾਲਾ ਕੀਤਾ ਜਾ ਰਿਹਾ ਬੰਦ ਕਰਨ ਦਾ। ਉਹ ਸਕੀਮ 'ਚ ਕਈ ਤਬਦੀਲੀਆਂ ਕੀਤੀਆਂ ਗਈਆਂ ਦਿਨਾਂ ਦੀਆਂ ਔਰ ਬਕਾਇਦਾ ਹਿੱਸਾ ਸਰਕਾਰਾਂ ਪਾਉਣ ਦੀਆਂ। ਜਿਵੇਂ ਪਹਿਲਾਂ 10% ਇੱਕ ਸੂਬਾ ਪਾਉਂਦਾ ਸੀਗਾ, ਹੁਣ ਇਹਨੂੰ 40% ਸੂਬੇ ਨੂੰ ਹਿੱਸਾ ਪਾਉਣਾ ਮੈਂਡੇਟਰੀ ਹੋ ਜੂ, ਮਜਬੂਰੀ ਹੋ ਜੂ, ਤਾਂ ਜਾ ਕੇ ਮਨਰੇਗਾ ਆਪਣੇ ਉਸ ਸੂਬੇ 'ਚ ਜਾ ਕੇ ਜਾਰੀ ਹੋਣੀ। ਔਰ ਕਿਤੇ ਨਾ ਕਿਤੇ ਉਹਨਾਂ ਨੂੰ ਮਹਿਸੂਸ ਹੋ ਰਿਹਾ ਕਿ ਮਨਰੇਗਾ ਦਾ, ਜਿੱਥੇ ਵਿਸ਼ੇਸ਼ ਤੌਰ ਤੇ ਕਾਂਗਰਸ ਪਾਰਟੀ ਨੇ ਬੜੀ ਦੋ ਅਹਿਮ ਸਕੀਮਾਂ ਦੇਸ਼ ਜਾਰੀ ਕੀਤੀਆਂ, ਇੱਕ ਦਾਲ ਆਟਾ, ਇੱਕ ਮਨਰੇਗਾ। ਉਹ ਕੋਸ਼ਿਸ਼ ਇਹ ਕੀਤੀ ਤਾਂ ਕਿ ਗਰੀਬ ਕੋਈ ਭੁੱਖਾ ਰਾਤ ਨੂੰ ਸੌ ਨਾ ਸਕੇ ਔਰ ਰੁਜ਼ਗਾਰ ਆਪਣਾ ਪਿੰਡਾਂ 'ਚ ਹਾਸਿਲ ਕਰਕੇ ਆਪਣੀ ਦਿਹਾੜੀ ਬਣਾ ਕੇ ਤਾਂ ਕਿ ਘਰਾਂ 'ਚ ਜਾ ਕੇ ਪੈ ਸਕੇ। ਔਰ ਅੱਜ ਕੇਂਦਰ ਦੀ ਸਰਕਾਰ ਕਿਤੇ ਨਾ ਕਿਤੇ ਆਪਣੀ ਸੂਬੇ ਦੀ ਸਰਕਾਰ ਨਾਲ ਰਲ ਕੇ ਕੋਸ਼ਿਸ਼ ਕਰ ਰਹੀ, ਕਿਉਂਕਿ ਜੇ ਸੂਬੇ ਦੀ ਸਰਕਾਰ, ਜਦ ਪੰਜਾਬ ਦਾ ਪਾਣੀਆਂ ਦਾ ਰੌਲਾ ਪਿਆ ਸੀ ਤਾਂ ਕਾਂਗਰਸ ਪਾਰਟੀ ਦਿੱਲੀ 'ਚ ਜਾ ਕੇ ਆਪਣੀ ਸਰਕਾਰ ਵਿਰੁੱਧ ਇੱਕ ਉਹਨਾਂ ਨੇ ਮੁਜ਼ਾਹਰਾ ਕੀਤਾ ਸੀ ਤਾਂ ਕਿ ਪਾਣੀ ਪੰਜਾਬ ਦਾ ਦੇਣ ਨੂੰ ਨਾ ਦਿੱਤਾ ਜਾਵੇ। ਲੇਕਿਨ ਇਹ ਸਰਕਾਰ ਐਸੀ ਹੈ ਜਿਹੜੀ ਸਰਕਾਰ ਕਹਿੰਦੀ ਕੁਛ ਹੈ ਔਰ ਕਰਦੀ ਕੁਛ ਹੈ। ਇਸ ਸਰਕਾਰ ਨੇ ਇੱਕ ਵਾਰ ਮਨਰੇਗਾ ਦੇ ਖਿਲਾਫ ਆਵਾਜ਼ ਨਹੀਂ ਉਠਾਈ, ਲੇਕਿਨ ਲੋਕਾਂ 'ਚ ਇੱਕ ਦਿਖਾਵਾ ਕਰਨ ਦਾ ਉਪਰਾਲਾ ਕੀਤਾ ਕਿ ਅਸੀਂ ਮਨਰੇਗਾ ਜਿਹੜੀ ਬੰਦ ਕੀਤੀ ਜਾ ਰਹੀ ਹੈ, ਤਬਦੀਲ ਕੀਤੀ ਜਾ ਰਹੀ ਹੈ, ਉਹਦੇ ਅਸੀਂ ਵਿਰੁੱਧ ਹਾਂ। ਤਾਂ ਕਿਤੇ ਨਾ ਕਿਤੇ ਇਹਨਾਂ ਨੂੰ, ਗਰੀਬ ਲੋਕਾਂ ਨੂੰ ਇਸ ਦਾ ਨੁਕਸਾਨ ਪਹੁੰਚਣਾ ਹੈ ਔਰ ਉਹਨਾਂ ਦਿਹਾੜੀ ਤੇ ਰੁਜ਼ਗਾਰ ਨੂੰ ਨੁਕਸਾਨ ਪਹੁੰਚਣਾ ਹੈ, ਉਹਨਾਂ ਦੇ ਢਿੱਡ ਨੂੰ ਲੱਤ ਵੱਜਣ ਦਾ ਉਪਰਾਲਾ। ਔਰ ਕਾਂਗਰਸ ਪਾਰਟੀ ਯਤਨਮੰਦ ਖੜੀ ਹੈ ਕਿ ਜੇ ਕਾਂਗਰਸ ਦੀ ਕੇਂਦਰ ਸਰਕਾਰ ਔਰ ਪੰਜਾਬ ਸਰਕਾਰਾਂ ਦੀ ਤਾਂ ਮਨਰੇਗਾ 700 ਰੁਪਏ ਦਿਹਾੜੀ ਬਕਾਇਦਾ ਔਰ 180 ਦਿਨ ਅਸੀਂ ਉਪਰਾਲਾ ਕਰਾਂਗੇ ਤਾਂ ਕਿ ਗਾਹਾਂ ਨੂੰ ਜਾ ਕੇ ਗਰੀਬਾਂ ਨੂੰ ਰੁਜ਼ਗਾਰ ਮਿਲ ਸਕੇ।